ਇਹ ਰਾਹ ਦੇਖ ਕੇ ਨਾ ਮੈਨੂੰ ਦੋ ਲਾਈਨਾਂ ਯਾਦ ਆ ਗਈਆਂ। ਕੁਦਰਤ ਚੱਲਦੀ ਨਾਲੋਂ ਨਾਲ, ਜਿਉਂ ਮਹੀਨਿਆਂ ਦੇ ਨਾਲ ਸਾਲ। ਮਾਨਸ ਨਾ ਕਰ ਤੌਹੀਨ ਦੀ ਕੋਸ਼ਿਸ਼, ਕੁਦਰਤ ਚੱਲਦੀ ਆਪਣੀ ਚਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਾ ਰਹੇ ਹਾਂ ਅੰਮ੍ਰਿਤਸਰ। ਹਾਈਵੇ ਤੋਂ ਆਪਾਂ ਗਾਲਬ ਰੋਡ ਜਾਵਾਂਗੇ ਜੀ। ਗਾਲਬ ਕਲਾਂ, ਧਰਮਕੋਟ, ਜਲਾਲਾਬਾਦ ਤੇ ਕੋਟ ਈਸੇ ਖਾਂ। ਕੋਟ ਈਸੇ ਖਾਂ ਹੁੰਦੇ ਹੋਏ ਆਪਾਂ ਪਹੁੰਚ ਜਾਣਾ ਜੀ ਮਖੂ। ਮਖੂ ਤੋਂ ਮੇਨ ਹਾਈਵੇ ਜਿਹੜਾ ਉੱਤੇ ਚੜ੍ਹ ਜਾਣਾ। ਇਹ ਆਪਣਾ ਰੂਟ ਪਲਾਨ ਰਹੂਗਾ ਅੱਜ ਦਾ। ਵਾਹ। ਇਹ ਰਾਹ ਰਸਤੇ ਜ਼ਿਆਦਾ ਸੋਹਣੇ ਲੱਗਦੇ ਪਿੰਡਾਂ ਦੇ। ਪਹਿਲਾਂ ਸਾਰੇ ਇਹੋ ਜਿਹੇ ਰਾਹ ਹੁੰਦੇ ਸੀ, ਪਰ ਹੁਣ ਦਰਖਤ ਹੈ ਨਹੀਂ ਸੜਕ ਤੇ ਕੋਈ ਵੀ, ਰੋਡੇ ਘੋਡੇ ਸਾਰੇ। ਪਰ ਆਹ ਰਸਤਿਆਂ ਉੱਪਰ ਜਾਂਦੇ ਜਦੋਂ ਉਹ ਫੀਲਿੰਗ ਹੀ ਹੋਰ ਹੁੰਦੀ ਹੈ ਕੋਈ। ਇਹ ਰਾਹ ਦੇਖ ਕੇ ਨਾ ਮੈਨੂੰ ਦੋ ਲਾਈਨਾਂ ਯਾਦ ਆ ਗਈਆਂ। ਕੁਦਰਤ ਚੱਲਦੀ ਨਾਲੋਂ ਨਾਲ, ਜਿਉਂ ਮਹੀਨਿਆਂ ਦੇ ਨਾਲ ਸਾਲ। ਮਾਨਸ ਨਾ ਕਰ ਤੌਹੀਨ ਦੀ ਕੋਸ਼ਿਸ਼, ਕੁਦਰਤ ਚੱਲਦੀ ਆਪਣੀ ਚਾਲ। ਕੁਦਰਤ ਨੇ ਆਪਣੀ ਚਾਲ ਚੱਲੀ ਜਾਣੀ ਹੈ, ਪਰ ਫਿਰ ਵੀ ਬੰਦਾ ਤੌਹੀਨ ਕਰਨ ਨੂੰ ਹਟਦਾ ਨਹੀਂ। ਦਰਖਤਾਂ ਨੂੰ ਵੱਢੀ ਜਾਂਦੇ ਆਪਾਂ, ਪਰ ਕੁਦਰਤ ਨੇ ਜਦੋਂ ਪਾਸਾ ਪਲਟਣਾ, ਫਿਰ ਕੁਝ ਸਕਿੰਟ ਹੀ ਲੱਗਦੇ ਆ। ਕੁਦਰਤ ਚੱਲਦੀ ਆਪਣੀ ਚਾਲ। ਗਾਲਬ ਪਿੰਡ ਲੰਘ ਗਏ ਆਪਾਂ। ਹੁਣ ਗਾਲਬ ਤੋਂ ਅੱਗੇ ਘੋਗੀ ਵੱਲ ਵਧ ਰਹੇ। ਵੱਡਾ ਪਿੰਡ ਹੈ, ਬਹੁਤ ਪੁਰਾਣਾ, ਮਸ਼ਹੂਰ ਗਾਲਬ ਕਲਾਂ। ਸੂਰਜ ਵੀ ਆ ਗਿਆ ਅੱਜ। ਵਿਟਾਮਿਨ ਡੀ ਵੰਡ ਰਿਹਾ ਆਪਾਂ ਨੂੰ ਝੋਲੀਆਂ ਭਰ ਭਰ ਕੇ ਹੁਣ। ਆਲਾ ਦੁਆਲਾ ਇਹੋ ਜਿਹਾ ਇਸ ਵੇਲੇ, ਬਹੁਤ ਹੀ ਸੋਹਣਾ ਹੈ।
ਲੰਘ ਗਏ ਜੀ ਆਪਾਂ ਪਿੰਡ ਕੋਕਰੀ ਕਲਾਂ। ਕੋਕਰੀ ਕਲਾਂ, ਇਹ ਵੀ ਵੱਡਾ ਤੇ ਮਸ਼ਹੂਰ ਪਿੰਡ ਹੈ। ਇੱਕ ਮੁੰਡਾ ਗਾਉਂਦਾ ਹੈ, ਗਗਨ ਕੋਕਰੀ। ਜਵੰਦੇ ਵਾਂਗੂ ਉਹਦੇ ਵੀ ਗਾਣੇ ਸਾਫ਼ ਸੁਥਰੇ ਹੈ। ਇੱਕ ਫਿਲਮ ਆਈ ਸੀ ਪੰਜਾਬੀ ਉਹਦੀ, ਲਾਟੂ। ਬਾਕੀ ਮੈਨੂੰ ਪਤਾ ਨਹੀਂ ਹੋਰ ਕੋਈ ਆਈ ਜਾਂ ਨਹੀਂ, ਪਰ ਉਹ ਫਿਲਮ ਬਹੁਤ ਸੋਹਣੀ ਸੀ, ਲਾਟੂ। ਆਪਾਂ ਪਹੁੰਚ ਗਏ ਜੀ ਜਲਾਲਾਬਾਦ। ਮੋਗੇ ਤੋਂ ਜਲੰਧਰ ਨੂੰ ਹਾਈਵੇ ਜਾਂਦਾ ਜਿਹੜਾ, ਉਹ ਹਾਈਵੇ ਤੇ ਆ ਗਏ ਆਪਾਂ। ਖੱਬੇ ਹੱਥ ਮੋਗਾ ਤੇ ਸੱਜੇ ਜਲੰਧਰ। ਆਪਾਂ ਹਾਈਵੇ ਟੱਪ ਕੇ ਬਿਲਕੁਲ ਸਿੱਧਾ ਜਾਣਾ ਹੈ। ਸਿੱਧਾ ਜਾਵਾਂਗੇ ਆਪਾਂ ਕੋਟ ਈਸੇ ਖਾਂ, ਤੇ ਕੋਟ ਈਸੇ ਖਾਂ ਤੋਂ ਫੇਰ ਅੱਗੇ ਮਖੂ, ਫੇਰ ਅੱਗੇ ਵਧਾਂਗੇ ਜੀ। ਇੱਧਰ ਜਲੰਧਰ ਹੈ ਜੀ, ਇੱਧਰ ਮੋਗਾ, ਮੇਨ ਹਾਈਵੇ ਹੈ। ਹਾਂਜੀ, ਕੋਟ ਈਸੇ ਖਾਂ ਨੂੰ ਆਪਾਂ ਚੱਲ ਪਏ ਮਖੂ ਨੂੰ। ਤੇ ਸਾਥੀ ਆਪਣੇ ਜਿਹੜੇ ਨਾਲ ਵਾਲੇ ਸੀਗੇ, ਉਹ 10 ਮਿੰਟ ਪਹਿਲਾਂ ਆ ਗਏ ਸੀਗੇ, ਉਹ ਅੱਗੇ ਨਿਕਲ ਗਏ। ਹੁਣ ਦੇਖਦੇ ਹਾਂ ਕਿੱਥੇ ਜਾ ਕੇ ਮਿਲਦੇ ਆ ਉਹਨਾਂ ਨੂੰ, ਤੇ ਜਾਂ ਫਿਰ ਇਦਾਂ ਹੀ ਇਕੱਲੇ ਇਕੱਲੇ ਜਾਂਦੇ ਆ। ਮਖੂ ਰੋਡ ਤੇ ਜਾ ਰਹੇ ਹਾਂ। ਹੁਣ ਤੱਕ ਦਾ ਕੁੱਲ ਪੈਂਡਾ ਆਪਾਂ ਕੀਤਾ ਹੈ 40 ਕਿਲੋਮੀਟਰ। ਜਗਰਾਉਂ ਤੋਂ ਸਾਈਕਲ ਤੇ ਆਪਾਂ ਕੋਟ ਈਸੇ ਖਾਂ ਪਹੁੰਚੇ ਹਾਂ, 40 ਕਿਲੋਮੀਟਰ ਦਾ ਰਸਤਾ ਜੀ। ਪਹਿਲਾਂ ਰਾਹਾਂ ਦਾ ਪਤਾ ਨਹੀਂ ਸੀ ਇੰਨਾ ਵੀ ਕਿੰਨੇ ਕਿਲੋਮੀਟਰ ਪੈਂਦਾ ਕੋਈ, ਕਿਉਂਕਿ ਜਦੋਂ ਸਾਈਕਲ ਤੇ ਰਾਹ ਤੇ ਲੰਘਦੇ ਆ, ਫਿਰ ਕੱਲਾ ਕੱਲਾ ਰਾਹ ਨਾਪਿਆ ਜਾਂਦਾ। ਜਲਾਲਾਬਾਦ ਤੋਂ ਜਦੋਂ ਆਪਾਂ ਕੋਟ ਈਸੇ ਖਾਂ ਨੂੰ ਆਉਣੇ ਆ ਨਾ, ਤੇ ਰਸਤੇ ਦੇ ਵਿੱਚ ਬਹੁਤ ਥਾਵਾਂ ਤੇ ਲਿਖਿਆ ਦੇਖਿਆ ਮੈਂ, ਸਰਕਾਰ ਵੱਲੋਂ ਲਿਖਿਆ ਹੋਇਆ ਸੀ, "ਪਰਾਲੀ ਨੂੰ ਨਾ ਲਾਓ ਅੱਗ, ਨਹੀਂ ਤਾਂ ਪੈ ਜੂ ਨਵਾਂ ਹੀ ਜੱਬ।"
ਪਰਾਲੀ ਨੂੰ ਮਿੱਟੀ ਵਿੱਚ ਮਿਲਾਓ, ਖੇਤਾਂ ਦੀ ਉਪਜਾਊ ਸ਼ਕਤੀ ਵਧਾਓ। ਤੇ ਇਸ ਵਾਰ ਇਹ ਚੀਜ਼ ਦਾ ਆਪਾਂ ਕਹਿ ਵੀ ਸਕਦੇ ਹਾਂ, ਬਹੁਤ ਘੱਟ ਅੱਗ ਲੱਗੀ ਇਸ ਵਾਰ। ਕਿਸਾਨ ਵੀਰਾਂ ਨੇ ਆਪਣਿਆਂ ਨੇ ਇਹ ਤੇ ਬਹੁਤ ਗੌਰ ਕੀਤੀ ਹੈ, ਪਰ ਸਰਕਾਰ ਨੂੰ ਚਾਹੀਦਾ ਹੈ ਜਿੰਨਾ ਜ਼ੋਰ ਨਾਅਰੇ ਲਿਖਣ ਤੇ ਲਾਇਆ ਨਾ, ਤੇ ਓਨਾ ਸਾਧਨ ਚਲਾਉਣ ਤੇ ਵੀ ਲਾਉਣਾ ਚਾਹੀਦਾ ਹੈ, ਕਿਉਂਕਿ ਪਰਾਲੀ ਨੂੰ ਮਿੱਟੀ ਵਿੱਚ ਮਿਲਾਉਣ ਵਾਸਤੇ ਜਿਹੜੇ ਸਾਧਨ ਚਾਹੀਦੇ ਹੈ, ਵੱਡੇ ਵੱਡੇ ਟਰੈਕਟਰ, ਸੰਦ ਸੰਦੇੜਾ ਸਾਰਾ ਹੀ, ਉਹ ਹਰ ਕਿਸਾਨ ਕੋਲੇ ਨਹੀਂ ਹੈਗਾ। ਸਰਕਾਰ ਨੂੰ ਚਾਹੀਦਾ ਮੁਹੱਈਆ ਕਰਾਵੇ ਤੇ ਜਿਹੜੀ 10% ਅੱਗ ਲੱਗੀ ਹੈ, ਉਹ ਵੀ ਨਾ ਲੱਗੇ ਅੱਗੇ ਤੋਂ। ਨਿਹੰਗ ਸਿੰਘ। ਗੁਰੂ ਦੀਆਂ ਲਾਡਲੀਆਂ ਫੌਜਾਂ ਚੱਲੀਆਂ ਜੀ, ਗੁਰੂ ਦੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ ਖਾਲਸੇ। ਇਹ ਵੀ ਪੰਜਾਬ ਦੀ ਸ਼ਾਨ ਆ ਆਪਣੀ, ਦੁਨੀਆ ਭਰ 'ਚ ਇਹਨਾਂ ਦੇ ਕਰਤੱਵ ਜਾਣੇ ਜਾਂਦੇ ਆ ਗੱਤਕੇ ਦੇ। ਆਪਾਂ ਖੜ੍ਹੇ ਆ ਜੀ ਮਖੂ, ਇਹ ਰੋਡ ਤੋਂ ਆਏ ਆ ਆਪਾਂ, ਕੋਟ ਈਸੇ ਖਾਂ ਤੋਂ। ਇੱਥੋਂ ਖੱਬੇ ਹੱਥ ਹੋ ਕੇ ਹੁਣ ਆਪਾਂ ਅੱਗੇ ਸੱਜੇ ਹੋਏ ਨਾ ਮੇਨ ਹਾਈਵੇ ਤੇ ਚੜ੍ਹ ਜਾਣਾ ਤੇ ਇਹ ਰਸਤਾ ਜਾਂਦਾ ਜਲੰਧਰ ਨੂੰ, ਜਲੰਧਰ ਕਪੂਰਥਲਾ। ਅੱਗੇ ਵਧਦੇ ਹਾਂ ਆਪਾਂ, ਪਹੁੰਚਦੇ ਹਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਗੁਰੂ ਰਾਮਦਾਸ ਜੀ ਦੀ ਪਵਿੱਤਰ ਧਰਤੀ। ਜੁੜੇ ਰਹੋ ਸਫ਼ਰਾਂ ਦੇ ਨਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ। ਤਰਨ ਤਾਰਨ ਪਹੁੰਚਣ ਵਾਲੇ ਹਾਂ ਜੀ ਆਪਾਂ। ਤਰਨ ਤਾਰਨ ਤੋਂ ਪਹਿਲਾਂ ਟੋਲ ਆਉਂਦਾ ਹੈ, ਇਹ ਵੀ ਕਾਫੀ ਮਹਿੰਗਾ ਟੋਲ ਹੈ।
ਪਹੁੰਚ ਗਏ ਜੀ ਆਪਾਂ ਤਰਨ ਤਾਰਨ। ਜਗਰਾਉਂ ਤੋਂ ਪੂਰਾ 100 ਕਿਲੋਮੀਟਰ ਹੋ ਗਿਆ। ਤਰਨ ਤਾਰਨ ਤੋਂ ਆਪਾਂ ਹੁਣ ਪੁਰਾਣੇ ਰਾਹ ਜਾਵਾਂਗੇ, ਜਿਹੜਾ ਪਹਿਲਾਂ ਰਾਹ ਸੀ ਚੱਲਦਾ। ਇਹ ਨਵਾਂ ਹਾਈਵੇ ਛੱਡ ਦਿਆਂਗੇ ਇੱਥੋਂ ਆਪਾਂ। ਇਹ ਰਸਤਾ ਨਿਕਲ ਗਿਆ ਨਵਾਂ ਹਾਈਵੇ, ਆਪਾਂ ਜਾਣਾ ਪੁਰਾਣੇ ਰਸਤੇ। ਆਹ ਗੇਟ ਬਣਿਆ ਹੋਇਆ ਹੈ। ਤਰਨ ਤਾਰਨ ਸ਼ਹਿਰ, ਤਰਨ ਤਾਰਨ ਗੁਰਦੁਆਰਾ ਸਾਹਿਬ ਦੇ ਆਪਾਂ ਬਿਲਕੁਲ ਅੱਗੇ ਤੋਂ ਨਿਕਲਾਂਗੇ। ਪਹੁੰਚ ਗਏ ਜੀ ਆਪਾਂ ਬਾਬਾ ਦੀਪ ਸਿੰਘ ਦੇ ਸਥਾਨ ਤੇ। ਪਹਿਲਾਂ ਇਹ ਰਸਤੇ ਆਉਂਦੇ ਹੁੰਦੇ ਸੀ। ਇੱਥੇ ਹਰ ਕੋਈ ਰੁਕ ਕੇ ਮੱਥਾ ਟੇਕ ਕੇ ਫਿਰ ਅੱਗੇ ਵੱਧਦਾ ਹੈ। ਹਰ ਗੱਡੀ, ਹਰ ਟਰੱਕ, ਹਰ ਬੱਸ, ਕੋਈ ਵੀ ਆਉਂਦਾ ਇੱਥੇ ਰੁਕ ਕੇ ਮੱਥਾ ਟੇਕ ਕੇ ਫਿਰ ਅੱਗੇ ਵੱਧਦਾ। ਪਹਿਲਾਂ ਇਹੀ ਰਸਤਾ ਹੁੰਦਾ ਸੀ, ਹੁਣ ਉੱਧਰ ਹਾਈਵੇ ਤੋਂ ਲੰਘ ਜਾਈਦਾ ਜਦੋਂ ਵੀ ਆਈਦਾ, ਬੱਸ ਤੇ, ਕਾਰ ਤੇ ਜਾਂ ਕਿਤੇ ਹੁੰਦੇ ਆਪਾਂ ਤੇ। ਪਰ ਇਹ ਅਸੀਂ ਤਾਂ ਹੀ ਇੱਧਰ ਦੀ ਆਏ ਸੀ ਕਿ ਪੁਰਾਣੀਆਂ ਯਾਦਾਂ ਵੀ ਆਪਣੀਆਂ ਤਾਜ਼ਾ ਹੋ ਗਈਆਂ, ਨਾਲੇ ਦਰਸ਼ਨ ਕਰ ਲਾਂਗੇ ਜਗ੍ਹਾ ਦੇ, ਤੇ ਨਾਲੇ ਇੱਧਰ ਦੀ ਰਸਤਾ ਵੀ ਸ਼ਾਰਟ ਸੀਗਾ ਉੱਧਰ ਨਾਲੋਂ। ਦਰਸ਼ਨ ਕਰੋ ਜੀ ਸਾਰੇ। ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ। ਪਹੁੰਚ ਗਏ ਜੀ ਆਪਾਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ। ਇਹ ਸਾਈਕਲ ਸਫ਼ਰ ਸਭ ਤੋਂ ਲੰਬਾ ਆਪਣਾ, ਸਭ ਤੋਂ ਜ਼ਿੰਦਗੀ ਦਾ। 125 ਕਿਲੋਮੀਟਰ ਪਿਆ ਜੀ ਆਪਾਂ ਨੂੰ ਜਗਰਾਉਂ ਤੋਂ ਚੱਲ ਕੇ ਅੰਮ੍ਰਿਤਸਰ। 4 ਕੁ ਵਜੇ ਪਹੁੰਚ ਗਏ ਸੀ, ਆ ਕੇ ਰੂਮ ਲਿਆ, ਨਹਾ ਧੋ ਕੇ ਆਰਾਮ ਕੀਤਾ ਤੇ ਹੁਣ ਦਰਸ਼ਨ ਕਰਨ ਆਏ ਆਪਾਂ ਤੇ ਤੁਹਾਨੂੰ ਦਰਸ਼ਨ ਕਰਵਾਉਣੇ ਨਾਲ। ਪਰ ਇੱਥੇ ਜਿਹੜਾ ਸਕੂਨ ਮਿਲਦਾ ਹੈ, ਉਹ ਦੁਨੀਆ ਦੇ ਹੋਰ ਕਿਸੇ ਕੋਨੇ ਤੋਂ ਨਹੀਂ ਮਿਲਦਾ। ਬਹੁਤ ਵਧੀਆ ਲੱਗ ਰਿਹਾ ਸਾਨੂੰ, ਜਿੰਨਾ ਕਹਿ ਦਈਏ ਓਨਾ ਹੀ ਥੋੜ੍ਹਾ।
ਸੁਲਤਾਨਪੁਰ ਲੋਧੀ, ਗੁਰੂ ਨਾਨਕ ਸਾਹਿਬ ਦੀ ਪਵਿੱਤਰ ਧਰਤੀ, ਜਿੱਥੇ ਆਪਣੀ ਸਾਰੀ ਉਮਰ 'ਚ ਸਭ ਤੋਂ ਵੱਧ ਸਮਾਂ ਉਹਨਾਂ ਨੇ ਇੱਥੇ ਗੁਜ਼ਾਰਿਆ, ਸੁਲਤਾਨਪੁਰ ਲੋਧੀ।